ਐਤਕੀ ਸਰਬਸੰਮਤੀ ਦੇ ਨਾਲ ਸਪੀਕਰ ਚੁਣਨ ਦੀ ਜੋ ਪਰੰਪਰਾ ਹੈ, ਉਹ ਟੁੱਟ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਐਨਡੀਏ ਦੇ ਵੱਲੋਂ om birla ਨੂੰ ਹੈ ਜੋ ਖੜਾ ਕੀਤਾ ਗਿਆ ਹੈ, ਉਮੀਦਵਾਰ ਹੈ ਜੋ ਐਲਾਨਿਆ ਗਿਆ ਹੈ। ਸੋ ਦੱਸ ਦਈਏ ਕਿ ਉਧਰ ਇੰਡੀਆ ਨੇ ਵੀ ਆਪਣਾ ਉਮੀਦਵਾਰ ਹੈ ਜੋ ਉਤਾਰ ਦਿੱਤਾ ਹੈ। ਐਨਡੀਏ ਵੱਲੋਂ om birla ਨੇ ਸਪੀਕਰ ਦੇ ਉਮੀਦਵਾਰ। ਸੋ ਦੱਸ ਦਈਏ ਕਿ om birla ਦੇ ਵੱਲੋਂ ਨਾਮਜ਼ਦਗੀ ਪੱਤਰ ਹੈ ਜੋ ਦਾਖਲ ਕਰ ਦਿੱਤਾ ਗਿਆ ਹੈ। ਅਤੇ ਉਧਰ ਇਹ ਵੀ ਦੱਸ ਦਈਏ ਕਿ ਜਿਵੇਂ ਪਹਿਲਾਂ ਨਿਰਵਿਰੋਧ ਹੀ lok sabha speaker ਚੁਣ ਲਿਆ ਜਾਂਦਾ ਸੀ, ਪਰ ਇਸ ਵਾਰ ਇੰਡੀਆ ਦੇ ਵੱਲੋਂ k suresh ਨੂੰ ਸਪੀਕਰ ਉਮੀਦਵਾਰ ਐਲਾਨਿਆ ਗਿਆ। ਐਨਡੀਏ ਨੇ ਜਿੱਥੇ om birla ਨੂੰ ਮੈਦਾਨ 'ਚ ਉਤਾਰ ਦਿੱਤਾ ਹੈ, ਤਾਂ ਉਧਰ k suresh ਨੂੰ ਇੰਡੀਆ ਦੇ ਵੱਲੋਂ ਜੋ ਹੈ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਸੋ ਐਤਕੀ ਟੁੱਟੇਗੀ ਸਰਬਸੰਮਤੀ ਨਾਲ ਸਪੀਕਰ ਚੁਣਨ ਦੀ ਪਰੰਪਰਾ। ਜੀ ਹਾਂ, ਪਹਿਲਾਂ ਤਾਂ ਇੰਜ ਹੁੰਦਾ ਸੀ ਕਿ ਸਰਬਸੰਮਤੀ ਦੇ ਨਾਲ ਸਪੀਕਰ ਹੈ ਜੋ ਉਸ ਦੀ ਚੋਣ ਕਰ ਲਈ ਜਾਂਦੀ ਸੀ, ਪਰ ਇਸ ਵਾਰ ਇਹ ਜੋ ਪਰੰਪਰਾ ਹੈ ਇਹ ਟੁੱਟ ਜਾਵੇਗੀ, ਕਿਉਂਕਿ ਦੱਸ ਦਈਏ ਕਿ ਐਨਡੀਏ ਦੇ ਵੱਲੋਂ om birla ਨੂੰ ਉਮੀਦਵਾਰ ਐਲਾਨਿਆ ਗਿਆ ਤੇ ਇੱਧਰ ਇੰਡੀਆ ਦੇ ਵੱਲੋਂ k suresh ਨੂੰ ਉਮੀਦਵਾਰ ਹੈ ਜੋ ਐਲਾਨਿਆ ਗਿਆ ਹੈ। ਐਤਕੀ ਸਰਬਸੰਮਤੀ ਦੇ ਨਾਲ ਸਪੀਕਰ ਚੁਣਨ ਦੀ ਜੋ ਪਰੰਪਰਾ ਹੈ, ਉਹ ਟੁੱਟ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਐਨਡੀਏ ਦੇ ਵੱਲੋਂ om birla ਨੂੰ ਹੈ ਜੋ ਖੜਾ ਕੀਤਾ ਗਿਆ ਹੈ, ਉਮੀਦਵਾਰ ਹੈ ਜੋ ਐਲਾਨਿਆ ਗਿਆ ਹੈ। ਸੋ ਦੱਸ ਦਈਏ ਕਿ ਉਧਰ ਇੰਡੀਆ ਨੇ ਵੀ ਆਪਣਾ ਉਮੀਦਵਾਰ ਹੈ ਜੋ ਉਤਾਰ ਦਿੱਤਾ ਹੈ। ਐਨਡੀਏ ਵੱਲੋਂ om birla ਨੇ ਸਪੀਕਰ ਦੇ ਉਮੀਦਵਾਰ। ਸੋ ਦੱਸ ਦਈਏ ਕਿ om birla ਦੇ ਵੱਲੋਂ ਨਾਮਜ਼ਦਗੀ ਪੱਤਰ ਹੈ ਜੋ ਦਾਖਲ ਕਰ ਦਿੱਤਾ ਗਿਆ ਹੈ। ਅਤੇ ਉਧਰ ਇਹ ਵੀ ਦੱਸ ਦਈਏ ਕਿ ਜਿਵੇਂ ਪਹਿਲਾਂ ਨਿਰਵਿਰੋਧ ਹੀ lok sabha speaker ਚੁਣ ਲਿਆ ਜਾਂਦਾ ਸੀ, ਪਰ ਇਸ ਵਾਰ ਇੰਡੀਆ ਦੇ ਵੱਲੋਂ k suresh ਨੂੰ ਸਪੀਕਰ ਉਮੀਦਵਾਰ ਐਲਾਨਿਆ ਗਿਆ। ਐਨਡੀਏ ਨੇ ਜਿੱਥੇ om birla ਨੂੰ ਮੈਦਾਨ 'ਚ ਉਤਾਰ ਦਿੱਤਾ ਹੈ, ਤਾਂ ਉਧਰ k suresh ਨੂੰ ਇੰਡੀਆ ਦੇ ਵੱਲੋਂ ਜੋ ਹੈ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਸੋ ਐਤਕੀ ਟੁੱਟੇਗੀ ਸਰਬਸੰਮਤੀ ਨਾਲ ਸਪੀਕਰ ਚੁਣਨ ਦੀ ਪਰੰਪਰਾ। ਜੀ ਹਾਂ, ਪਹਿਲਾਂ ਤਾਂ ਇੰਜ ਹੁੰਦਾ ਸੀ ਕਿ ਸਰਬਸੰਮਤੀ ਦੇ ਨਾਲ ਸਪੀਕਰ ਹੈ ਜੋ ਉਸ ਦੀ ਚੋਣ ਕਰ ਲਈ ਜਾਂਦੀ ਸੀ, ਪਰ ਇਸ ਵਾਰ ਇਹ ਜੋ ਪਰੰਪਰਾ ਹੈ ਇਹ ਟੁੱਟ ਜਾਵੇਗੀ, ਕਿਉਂਕਿ ਦੱਸ ਦਈਏ ਕਿ ਐਨਡੀਏ ਦੇ ਵੱਲੋਂ om birla ਨੂੰ ਉਮੀਦਵਾਰ ਐਲਾਨਿਆ ਗਿਆ ਤੇ ਇੱਧਰ ਇੰਡੀਆ ਦੇ ਵੱਲੋਂ k suresh ਨੂੰ ਉਮੀਦਵਾਰ ਹੈ ਜੋ ਐਲਾਨਿਆ ਗਿਆ ਹੈ। ਐਤਕੀ ਸਰਬਸੰਮਤੀ ਦੇ ਨਾਲ ਸਪੀਕਰ ਚੁਣਨ ਦੀ ਜੋ ਪਰੰਪਰਾ ਹੈ, ਉਹ ਟੁੱਟ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਐਨਡੀਏ ਦੇ ਵੱਲੋਂ om birla ਨੂੰ ਹੈ ਜੋ ਖੜਾ ਕੀਤਾ ਗਿਆ ਹੈ, ਉਮੀਦਵਾਰ ਹੈ ਜੋ ਐਲਾਨਿਆ ਗਿਆ ਹੈ। ਸੋ ਦੱਸ ਦਈਏ ਕਿ ਉਧਰ ਇੰਡੀਆ ਨੇ ਵੀ ਆਪਣਾ ਉਮੀਦਵਾਰ ਹੈ ਜੋ ਉਤਾਰ ਦਿੱਤਾ ਹੈ। ਐਨਡੀਏ ਵੱਲੋਂ om birla ਨੇ ਸਪੀਕਰ ਦੇ ਉਮੀਦਵਾਰ। ਸੋ ਦੱਸ ਦਈਏ ਕਿ om birla ਦੇ ਵੱਲੋਂ ਨਾਮਜ਼ਦਗੀ ਪੱਤਰ ਹੈ ਜੋ ਦਾਖਲ ਕਰ ਦਿੱਤਾ ਗਿਆ ਹੈ। ਅਤੇ ਉਧਰ ਇਹ ਵੀ ਦੱਸ ਦਈਏ ਕਿ ਜਿਵੇਂ ਪਹਿਲਾਂ ਨਿਰਵਿਰੋਧ ਹੀ lok sabha speaker ਚੁਣ ਲਿਆ ਜਾਂਦਾ ਸੀ, ਪਰ ਇਸ ਵਾਰ ਇੰਡੀਆ ਦੇ ਵੱਲੋਂ k suresh ਨੂੰ ਸਪੀਕਰ ਉਮੀਦਵਾਰ ਐਲਾਨਿਆ ਗਿਆ। ਐਨਡੀਏ ਨੇ ਜਿੱਥੇ om birla ਨੂੰ ਮੈਦਾਨ 'ਚ ਉਤਾਰ ਦਿੱਤਾ ਹੈ, ਤਾਂ ਉਧਰ K Suresh ਨੂੰ ਇੰਡੀਆ ਦੇ ਵੱਲੋਂ ਜੋ ਹੈ ਉਮੀਦਵਾਰ ਐਲਾਨ ਦਿੱਤਾ ਗਿਆ। ਸੋ ਐਤਕੀ ਟੁੱਟੇਗੀ ਸਰਬਸੰਮਤੀ ਨਾਲ ਸਪੀਕਰ ਚੁਣਨ ਦੀ ਪਰੰਪਰਾ। ਜੀ ਹਾਂ, ਪਹਿਲਾਂ ਤਾਂ ਇੰਜ ਹੁੰਦਾ ਸੀ ਕਿ ਸਰਬਸੰਮਤੀ ਦੇ ਨਾਲ ਸਪੀਕਰ ਹੈ ਜੋ ਉਸ ਦੀ ਚੋਣ ਕਰ ਲਈ ਜਾਂਦੀ ਸੀ, ਪਰ ਇਸ ਵਾਰ ਇਹ ਜੋ ਪਰੰਪਰਾ ਹੈ ਇਹ ਟੁੱਟ ਜਾਵੇਗੀ, ਕਿਉਂਕਿ ਦੱਸ ਦਈਏ ਕਿ ਐਨਡੀਏ ਦੇ ਵੱਲੋਂ om birla ਨੂੰ ਉਮੀਦਵਾਰ ਐਲਾਨਿਆ ਗਿਆ ਤੇ ਇੱਧਰ ਇੰਡੀਆ ਦੇ ਵੱਲੋਂ k suresh ਨੂੰ ਉਮੀਦਵਾਰ ਹੈ ਜੋ ਐਲਾਨਿਆ ਗਿਆ।